ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ। ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਥੀਏਟਰ ਵੀ ਕੀਤਾ ਤੇ ਅੱਜ ਕੱਲ੍ਹ ਉਹ ਕੈਮਰੇ ਦਾ ਸਾਹਮਣਾ ਵੀ ਕਰ ਰਹੇ ਨੇ, ਤੇ ਉਹਨਾਂ ਦਾ ਨਾਮ ਹੈ ਵਿਸ਼ਵਨਾਥ, ਜੋ ਕਿ ਪਟਿਆਲਾ ਤੋਂ ਬਿਲੋਂਗ ਕਰ ਰਹੇ ਨੇ। ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਬੜੇ ਨਿੱਘੇ ਸੁਭਾਅ ਦੇ ਨੇ। ਚਲੋ ਜੀ, ਆਪਾਂ ਸਿੱਧੀ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਥੀਏਟਰ ਕੀਤਾ ਤੇ ਜੋ ਕਰ ਰਹੇ ਸੀ ਜਦੋਂ, ਹੁਣ ਕੈਮਰੇ ਦਾ ਸਾਹਮਣਾ ਕਰ ਰਹੇ ਹੋਗੇ, ਤੁਹਾਨੂੰ ਕੀ ਮੁਸ਼ਕਲਾਤ ਆਈਆਂ ਨੇ?
ਦੇਖੋ, ਜਦੋਂ ਆਪਾਂ ਥੀਏਟਰ ਕਰਦੇ ਹਾਂ ਤਾਂ ਆਪਾਂ ਲਾਈਵ ਤਾਂ ਕਰ ਰਹੇ ਹੁੰਦੇ ਹਾਂ, ਬਟ ਆਪਾਂ ਆਪਣੇ ਐਕਸਪ੍ਰੈਸ਼ਨ ਜਿਹੜੇ ਫੇਸ ਤੇ ਲਿਆਉਂਦੇ ਹਾਂ, ਉਹ ਬਹੁਤ ਜ਼ਿਆਦਾ ਖੁੱਲ੍ਹ ਕੇ ਲਿਆਉਂਦੇ ਹਾਂ।
ਜੀ।
ਲਾਊਡ ਕਹਿ ਦਿੰਦੇ ਜਿਹਨੂੰ ਆਪਾਂ ਐਕਟਿੰਗ ਦੇ ਲੈਂਗੁਏਜ 'ਚ। ਤੇ ਉੱਥੇ ਤਾਂ ਲਾਊਡ ਚੱਲ ਜਾਂਦੇ ਆ, ਕਿਉਂਕਿ ਆਪਾਂ ਸਟੇਜ ਤੇ ਹੈਗੇ ਆ, ਆਪਣੀ ਆਡੀਅੰਸ ਥੱਲੇ ਬੈਠੀ।
ਜੀ।
ਉਹਨਾਂ ਨੂੰ ਦਿਖਾਉਣ ਲਈ ਆਪਾਂ ਨੂੰ ਲਾਊਡ ਕਰਨਾ ਪੈਂਦਾ, ਕਿਉਂਕਿ ਉਹਨਾਂ ਨੂੰ ਤਾਂ ਹੀ ਪਤਾ ਲੱਗਦਾ ਜਦੋਂ ਅੱਖਾਂ ਪੂਰੀਆਂ ਕੱਢਾਂਗੇ, ਖੁੱਲ੍ਹ ਕੇ ਹੱਥ ਘੁਮਾਵਾਂਗੇ। ਪਰ ਇਹ ਤਾਂ ਮੈਂ ਸਿਰਫ ਉਹ ਦੱਸ ਰਿਹਾ ਜੋ ਸਕਰੀਨ ਦੀ ਪ੍ਰੋਬਲਮ ਹੁੰਦੀ ਹੈ।
ਜੀ।
ਬੇਸਿਕ ਪ੍ਰੋਬਲਮ। ਉਹਦੇ ਵਿੱਚ ਕੀ ਹੈ, ਜਦੋਂ ਆਪਾਂ ਕੈਮਰੇ ਅੱਗੇ ਕਰਦੇ ਹਾਂ, ਆਪਾਂ ਹੱਥ ਐਂ ਖੋਲ੍ਹਤਾ, ਆਪਾਂ ਤਾਂ ਉਹਨਾਂ ਦੇ ਫੀਲਡ ਚੋਂ ਬਾਹਰ ਹੀ ਹੋ ਜਾਣਾ।
ਜੀ।
ਉਹਨਾਂ ਨੇ ਤਾਂ ਜਦੋਂ ਕਲੋਜ਼ ਲੈਣਾ, ਇੰਨਾ ਕੁ ਆ ਰਿਹਾ ਆਪਣਾ।
ਜੀ।
ਆਪਾਂ ਹੱਥ ਉੱਤੇ ਘੁਮਾ ਹੀ ਨਹੀਂ ਸਕਦੇ। ਮਤਲਬ ਇਹ ਗੱਲ ਕੋਈ ਡਿਸਕਸ ਹੀ ਨਹੀਂ ਕਰਦਾ, ਦੱਸਦਾ ਹੀ ਨਹੀਂ ਹੈਗਾ।
ਜੀ।
ਥੱਲੇ ਲੈਵਲ ਤੇ। ਮਤਲਬ ਜਦੋਂ ਕੋਰਸ ਕਰਦਾ ਬੰਦਾ, ਕੁਝ ਕਰਦਾ ਪ੍ਰੋਫੈਸ਼ਨਲ, ਉਦੋਂ ਪਤਾ ਲੱਗਦਾ ਵੀ ਅੱਛਾ, ਇਹ ਪ੍ਰੋਬਲਮ ਵੀ ਹੈਗੀ।
ਜੀ।
ਬਟ ਫਿਰ ਵੀ ਥੀਏਟਰ ਵਾਲੇ ਨੂੰ ਬਹੁਤ ਆਦਤ ਹੁੰਦੀ ਹੈ ਹੱਥ ਐਂ ਕਰਨ ਦੀ, ਫੇਸ ਐਂ ਕਰਨ ਦੀ, ਐਂ ਕਰਨ ਦੀ। ਮਤਲਬ ਤੁਸੀਂ ਕੈਮਰੇ ਤੋਂ ਬਾਹਰ ਹੋ ਜਾਂਦੇ ਹੋ, ਫਿਰ ਉਹਦਾ ਕੋਈ ਫਾਇਦਾ ਹੀ ਨਹੀਂ। ਉੱਥੇ ਹਲਕਾ ਜਿਹਾ ਐਕਸਪ੍ਰੈਸ਼ਨ ਵੀ ਤੁਹਾਡਾ ਆਇਆ ਨਾ, ਉਹ ਦਿਖਿਆ।
ਜੀ।
ਜੇ ਆਕੜ ਵੀ ਇੰਨੀ ਕੁ ਵੀ ਤੁਸੀਂ ਕੱਢਤੀ ਨਾ, ਉੱਥੇ ਲੱਗਣਾ ਵੀ ਕੱਢਤੀ।
ਜੀ। ਤੇ ਵਿਸ਼ਵਨਾਥ ਜੀ, ਤੁਸੀਂ ਹੁਣ ਇਹ ਦੱਸਿਆ ਨਾ ਵੀ ਕੀ ਇਹਨਾਂ ਕੁ ਫਰਕ ਹੈਗਾ। ਤੁਸੀਂ ਅੱਜ ਜਿਹੜਾ ਸੀਰੀਅਲ ਕਰ ਰਹੇ ਹੋਗੇ ਜੀ ਪੰਜਾਬੀ ਦੇ ਉੱਤੇ, ਇਹਦੇ ਵਿੱਚ ਤੁਹਾਨੂੰ ਮੁਸ਼ਕਲ ਪੇਸ਼ ਆ ਰਹੀ ਹੈ ਕਿ ਤੁਸੀਂ ਥੀਏਟਰ ਦੇ ਕਲਾਕਾਰ ਹੋਗੇ ਤੇ ਹੁਣ ਕੈਮਰਾ ਫੇਸ ਕਰ ਰਹੇ ਹੋਗੇ, ਕੀ ਮੇਨਟੇਨ ਕਿੱਦਾਂ ਹੋ ਰਿਹਾ ਹੈ?
ਹਾਂਜੀ। ਨਹੀਂ, ਦੇਖੋ, ਮੁਸ਼ਕਲਾਂ ਨੂੰ, ਮਤਲਬ ਆਪਣੀ ਪ੍ਰੋਬਲਮ ਜਿਹੜੀ ਸੋਲਵ ਕਰਨ ਲਈ ਉੱਥੇ ਪੂਰੀ ਟੀਮ ਹੁੰਦੀ ਹੈ। ਐਸੀ ਗੱਲ ਨਹੀਂ, ਬਹੁਤ ਮਦਦ ਕਰਦੇ ਆ। ਬਸ ਇਹ ਹੈ ਵੀ ਤੁਸੀਂ ਆਪਣਾ ਸੁਭਾਅ ਠੀਕ ਰੱਖ ਕੇ ਚੱਲਣਾ ਹੁੰਦਾ।
ਜੀ।
ਉਹ ਮਤਲਬ ਇਹ ਨਹੀਂ ਵੀ ਤੁਸੀਂ ਸਟਾਰ ਬਣ ਗਏ, ਤੁਸੀਂ ਟੀਵੀ ਤੇ ਆ ਰਹੇ ਹੋ, ਵੀ ਤੁਸੀਂ ਬਹੁਤ ਬੜੀ ਚੀਜ਼ ਬਣ ਗਏ।
ਜੀ।
ਜੇ ਬਣ ਵੀ ਗਏ ਤੁਸੀਂ, ਕਿਉਂਕਿ ਹਰੇਕ ਬੰਦਾ ਮੇਕਅਪ, ਉਸ ਤੋਂ ਬਾਅਦ ਕਾਸਟਿਊਮ, ਹਰੇਕ ਚੀਜ਼ ਨੂੰ ਨਾਲ ਲੈ ਕੇ ਚੱਲੋਗੇ, ਲਾਈਟਸ ਵਾਲਾ, ਸਪੌਟ ਵਾਲਾ, ਸਭ ਮਤਲਬ ਤੁਸੀਂ ਨਾਲ ਲੈ ਕੇ ਚੱਲੋਗੇ ਨਾ, ਹੈਲਪ ਕਰਨਗੇ ਤੁਹਾਨੂੰ, ਐਡਵਾਈਸ ਕਰਨਗੇ ਵੀ ਐਂ ਕਰੋ। ਹੁਣ ਜਿਹੜੇ ਡੀਓਪੀ, ਡਾਇਰੈਕਟਰ ਆਫ ਫੋਟੋਗ੍ਰਾਫੀ ਹੁੰਦੇ ਆ, ਉਹਨਾਂ ਨੇ ਬਹੁਤ ਹੈਲਪ ਕੀਤੀ। ਡਾਇਰੈਕਟਰ ਸਾਹਿਬ ਸੀ ਰਕੇਸ਼ ਜੀ, ਉਹਨਾਂ ਨੇ ਬੜੀ ਹੈਲਪ ਕੀਤੀ।
ਜੀ।
ਉਹ ਦੱਸਦੇ ਆ ਵੀ ਯਾਰ, ਐਕਚੁਅਲੀ ਉਹ ਸਮਝ ਜਾਂਦੇ ਵੀ ਥੀਏਟਰ ਦਾ ਬੰਦਾ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਹੈ।
ਬਿਲਕੁਲ।
ਥੀਏਟਰ ਵਾਲੇ ਬੰਦੇ ਮਿਲੇ ਹੁੰਦੇ, ਉਹਨਾਂ ਨੂੰ ਪਤਾ ਵੀ ਥੀਏਟਰ ਵਾਲਾ ਬੰਦਾ ਆਰਟਿਸਟ ਤਾਂ ਚੰਗਾ ਹੈ, ਪਰ ਇਹ ਲਾਊਡ ਹੋਊਗਾ।
ਜੀ। ਜੀ।
ਮਤਲਬ ਉਹਨੂੰ ਆਦਤ ਹੁੰਦੀ ਇੱਕ ਸਟ੍ਰੇਟ ਖੜਨ ਦੀ, ਵੀ ਕੈਮਰਾ ਫੇਸਿੰਗ ਨਹੀਂ ਕਰਨ ਦੀ। ਮਤਲਬ ਫੇਰ ਹੌਲੀ ਹੌਲੀ ਇੱਕ ਦੋ ਦਿਨ ਸੋਲਵ ਹੋ ਜਾਂਦਾ।
ਠੀਕ ਹੈ। ਤੇ ਸ਼ੁਰੂਆਤ ਕਦੋਂ ਹੋਈ ਤੁਹਾਡੀ?
ਸ਼ੁਰੂਆਤ ਤਾਂ ਦੇਖੋ ਜੀ, ਅੱਜ ਤੋਂ 20-22 ਸਾਲ ਪਹਿਲਾਂ ਮੈਂ ਪਦਮ ਸ਼੍ਰੀ ਸ਼੍ਰੀ ਪ੍ਰਾਨ ਸੱਭਰਵਾਲ ਜੀ, ਉਹਨਾਂ ਕੋਲ ਥੀਏਟਰ ਸ਼ੁਰੂ ਕੀਤਾ ਸੀਗਾ। ਤੇ ਉਹਨਾਂ ਕੋਲ ਥੀਏਟਰ ਮੈਂ ਕਾਫੀ ਦੇਰ ਕੀਤਾ, 7-8 ਸਾਲ ਕੀਤਾ। ਤੇ ਉਸੇ ਦੌਰਾਨ ਮੈਨੂੰ ਲਸ਼ਕਾਰਾ ਤੇ ਇੱਕ ਸੀਰੀਅਲ ਮਿਲਿਆ। ਉੱਥੇ ਗੁਰਿੰਦਰ ਡਿੰਪੀ ਜੀ ਮਿਲੇ, ਉਹਨਾਂ ਨਾਲ ਕਾਫੀ ਅੱਛਾ ਮੇਰਾ ਰਿਹਾ। ਹੁਣ ਤਾਂ ਉਹ ਐਕਸਪਾਇਰ ਕਰ ਗਏ। ਮਤਲਬ ਫਿਰ ਮਤਲਬ ਐਂ ਕਰਦੇ ਕਰਦੇ ਜਦੋਂ ਵਿੱਚ ਮੈਂ ਥੋੜਾ ਗੈਪ ਪੈ ਗਿਆ, ਮੈਂ ਬਿਜ਼ਨਸ 'ਚ ਪੈ ਗਿਆ ਸੀ। ਤੇ ਹੁਣ ਜਦੋਂ ਮੈਂ ਦੁਬਾਰਾ ਇੰਡਸਟਰੀ 'ਚ ਆਇਆ ਗੈਪ ਤੋਂ ਬਾਅਦ, ਉਹ ਮਤਲਬ ਸਟਰਗਲ ਤਾਂ ਹੁੰਦੀ ਹੈ, ਨੋ ਡਾਊਟ, ਪਰ ਮੈਂ ਸਟਰਗਲ ਕਦੀ ਸੋਚੀ ਹੋਈ ਨਹੀਂ। ਲਾਈਟ ਮੂਡ ਚੱਲੇ ਆਪਾਂ, ਵੀ ਇੰਨੇ ਡੈਪਥ 'ਚ ਗਏ ਨਹੀਂ, ਵੀ ਠੀਕ ਹੈ, ਐਫਰਟ ਕਰਦੇ ਜਾਓ, ਕਿਤੇ ਨਾ ਕਿਤੇ ਕੁਛ ਨਾ ਕੁਛ ਹੋ ਹੀ ਜਾਏਗਾ। ਜ਼ਿਆਦਾ ਸੋਚਣ ਦੀ ਥਾਂ ਤੇ ਐਫਰਟ ਕਰੋ।
ਅੱਛਾ ਸਰ, ਮੈਨੂੰ ਇੱਕ ਹੋਰ ਚੀਜ਼ ਦੱਸੋ, ਜਿਵੇਂ ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟ ਨੇਗੇ ਜਾਂ ਤੁਹਾਡੇ ਆਪਣੇ ਦੇਖਣ ਵਾਲੇ ਨੇ, ਸਾਡੇ ਵਿਊਅਰਸ ਨੇ, ਉਹ ਫਿਲਮ ਇੰਡਸਟਰੀ 'ਚ ਆਉਣਾ ਚਾਹੁੰਦੇ ਹੈਗੇ ਤੇ ਇਹਦੀਆਂ ਬੁਰਾਈਆਂ ਵੀ ਹੁੰਦੀਆਂ ਨੇ ਨਾ, ਤੇ ਕੁਝ ਅੱਛਾਈਆਂ ਵੀ ਨੇ, ਅੱਛਾਈਆਂ ਤਾਂ ਬਹੁਤ ਜ਼ਿਆਦਾ ਹੋਣਗੀਆਂ। ਤੇ ਕੀ ਜਿਹੜੇ ਸਾਡੇ ਨੌਜਵਾਨ ਨੇ, ਇਹਨਾਂ ਨੂੰ ਫਿਲਮ ਇੰਡਸਟਰੀ ਹੁਣ ਦੁਬਾਰਾ ਜੁਆਇਨ ਕਰਨੀ ਚਾਹੀਦੀ ਹੈ?
ਹਾਂ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਬਸ ਇੱਕ ਇਹ ਹੈ ਵੀ ਉਹਨਾਂ ਨੂੰ ਪਹਿਲਾਂ ਥੀਏਟਰ ਤਾਂ ਕਰਨਾ ਹੀ ਚਾਹੀਦਾ, ਮੈਂ ਤਾਂ ਇਹੀ ਕਹੂੰਗਾ। ਉਹ ਜੇ ਸਕੂਲ ਟਾਈਮ ਤੋਂ ਕਰ ਰਹੇ ਤਾਂ ਵੀ ਵਧੀਆ, ਜੇ ਨਹੀਂ ਕਰ ਰਹੇ ਤਾਂ ਕਾਲਜ ਟਾਈਮ ਤੇ ਆ ਕੇ ਜਾਂ ਥੋੜੀ ਉਮਰ ਚ ਆ ਗਏ ਆ, ਤਾਂ ਬਹੁਤ ਆਪਣੇ ਅੰਦਰ ਗੁਰੂ ਹੈਗੇ ਜਿਨ੍ਹਾਂ ਕੋਲ ਆਪਾਂ ਥੀਏਟਰ ਸਿੱਖ ਸਕਦੇ ਹਾਂ। ਉਹਨਾਂ ਨਾਲ ਥੀਏਟਰ ਕਰੋ, ਬੇਸਿਕ ਫੜੋ ਪਹਿਲਾਂ, ਇਹ ਆਪਣਾ ਰੂਟ ਹੈ। ਕਿਉਂਕਿ NSD, National School of Drama, ਜਿੱਥੋਂ ਸਾਰੇ ਆਰਟਿਸਟ ਨਿਕਲਦੇ, ਉੱਥੇ ਵੀ ਥੀਏਟਰ ਤੇ ਹੀ ਜ਼ੋਰ ਹੈ। ਉਹ ਵੀ ਕੈਮਰੇ ਦਾ ਨਹੀਂ ਦੱਸਦੇ, ਥੀਏਟਰ ਬਾਰੇ ਦੱਸਦੇ ਆ ਵੀ ਕਿੱਦਾਂ ਥੀਏਟਰ ਕਰਨਾ, ਕੀ ਕਰਨਾ, ਕਿੱਦਾਂ ਐਕਟ ਕਰਨਾ, ਕਿੱਦਾਂ ਕਰੈਕਟਰ ਚ ਆਉਣਾ। ਹਾਂ, ਇੱਥੇ ਹੁਣ ਹੌਲੀ ਹੌਲੀ ਆ ਰਿਹਾ ਕਰੈਕਟਰ ਚ ਆਉਣਾ, ਪਹਿਲਾਂ ਨਹੀਂ ਹੁੰਦਾ ਸੀਗਾ, ਪਰ ਹੁਣ ਆਉਣ ਲੱਗ ਗਿਆ ਵੀ ਕਰੈਕਟਰ ਚ ਆਉਣਾ ਕਿੱਦਾਂ ਹੁੰਦਾ, ਜਿਹੜੀ ਭੂਮਿਕਾ ਆਪਾਂ ਨਿਭਾ ਰਹੇ ਹਾਂ ਉਹਦੇ ਚ ਕਿਵੇਂ ਆਉਣਾ। ਤੇ ਇਸ ਕਰਕੇ ਉਸ ਤੋਂ ਬਾਅਦ ਤੁਸੀਂ ਕੋਈ ਪ੍ਰੋਫੈਸ਼ਨਲ ਕੋਰਸ ਪੜੋ। ਮਤਲਬ ਉਹ ਤੁਸੀਂ ਜੋ ਕਰ ਲੈਂਦੇ ਹੋ, ਕੈਮਰਾ ਫੇਸ ਕਰਨਾ ਸਿੱਖ ਲੈਂਦੇ ਹੋ, ਫਿਰ ਥੋੜੀ ਬਹੁਤ ਪ੍ਰੋਬਲਮ ਆਊਗੀ, ਇੰਨੀ ਪ੍ਰੋਬਲਮ ਨਹੀਂ ਆਊਗੀ। ਹਾਂ, ਇੱਕ ਅੱਧੇ ਰੋਲ 'ਚ ਤੁਹਾਨੂੰ ਲੱਗੂਗਾ, ਥੋੜੇ ਨਰਵਸ ਹੋਗੇ, ਉਸ ਤੋਂ ਬਾਅਦ ਤੁਸੀਂ ਖੁੱਲ ਕੇ ਆਓਗੇ, ਹੋਰ ਖੁੱਲ ਕੇ ਆਓਗੇ।
ਜਿਵੇਂ ਕਿ ਨਸਰੁੱਦੀਨ ਸ਼ਾਹ ਹੋ ਗਏ, ਉਹ ਪੁਰਾਣੇ ਸੀ ਜਿਹੜੇ ਥੀਏਟਰ ਕਲਾਕਾਰ ਸੀ ਨਾ, ਤੇ ਹੁਣ ਨਾਮ ਨਹੀਂ ਉਹਨਾਂ ਦਾ, ਹੈ ਨਾ?
ਹਾਂਜੀ। ਹਾਂਜੀ, ਹਾਂਜੀ। ਹਾਂ, ਓਮ ਪੁਰੀ ਜੀ ਆਪਣੇ ਸਨੌਰ ਦੇ ਆ। ਔਰ ਹਰਪਾਲ ਟਿਵਾਣਾ ਜੀ ਕੋਲ ਕਰਦੇ ਸੀ, ਉਸ ਤੋਂ ਬਾਅਦ ਗਏ ਹੋਏ NSD।
ਜੀ।
ਹਾਂਜੀ।
ਤੇ ਜਿਵੇਂ ਇਹਨਾਂ ਨੇ ਨਾ ਥੀਏਟਰ ਤੋਂ ਬਾਅਦ ਫਿਲਮ ਦੇ ਵਿੱਚ ਵੀ ਹੈ ਨਾ ਪੂਰਾ ਲੋਹਾ ਮਨਵਾਇਆ ਨਾ, ਕਿ ਜਿਹੜੇ ਅੱਜ ਕੱਲ ਆਪਾਂ ਲਗਾ ਲਓ ਨਵੇਂ ਆ ਜਾਂਦੇ ਨੇ, ਚਲੋ ਮੈਂ ਸਿੱਧੀ ਓ ਗੱਲ ਕਰਦਾ, ਸਿੰਗਰਸ, ਸਿੰਗਰਸ ਗਾਣੇ ਗਾਉਂਦੇ ਗਾਉਂਦੇ ਨਾ ਸਿੱਧਾ ਜੰਪ ਫਿਲਮ ਇੰਡਸਟਰੀ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੇ ਨਾ ਤਾਂ ਕੋਈ ਥੀਏਟਰ ਕੀਤਾ ਹੁੰਦਾ, ਨਾ ਕੁਛ ਹੋਰ, ਹੈ ਨਾ?
ਹਾਂਜੀ।
ਕਿਵੇਂ ਇਹ ਇਹਨੂੰ ਸਰਵਾਈਵ ਕਿਵੇਂ ਕਰਦੇ ਨੇ? ਕਿ ਇਹ ਐਕਟਿੰਗ ਉਸ ਨੂੰ ਐਕਸੈਪਟ ਕਰ ਲੈਂਦੇ ਆ ਜੀ?
ਨਹੀਂ, ਐਕਟਿੰਗ ਦਾ ਹੁਣ ਥੋੜਾ ਜਿਹਾ ਪ੍ਰੋਫੈਸ਼ਨਲ ਹੋ ਗਿਆ ਸਭ ਕੁਝ।
ਜੋ ਐਕਟਿੰਗ ਆ?
ਦੇਖੋ, ਪੈਸੇ ਨਾਲ ਆਪਾਂ ਉਹਨੂੰ ਰਿਲੇਟ ਕਰਕੇ ਚੱਲਦੇ ਹਾਂ। ਐਸੀ ਗੱਲ ਨਹੀਂ, ਐਕਟਰ ਤਾਂ ਅੱਛੇ ਹੁੰਦੇ ਆ, ਸਿੰਗਰ ਵੀ, ਕਿਉਂਕਿ ਉਹਨਾਂ ਨੇ ਐਕਸਪ੍ਰੈਸ਼ਨ ਸਿੱਖਦੇ ਹੁੰਦੇ ਸਿੰਗਿੰਗ ਕਰਦੇ ਕਰਦੇ।
ਬਿਲਕੁਲ।
ਜੋ ਗਾਣੇ ਚ ਆਉਂਦੇ ਆ, ਉਹਨਾਂ ਨੂੰ ਉਹ ਐਕਸਪ੍ਰੈਸ਼ਨ ਦੇਣੇ ਪੈਂਦੇ ਆ। ਜਿਵੇਂ ਆਪਾਂ ਜੋ ਥੀਏਟਰ ਕਰਦੇ ਉਦੋਂ ਵੀ ਦੱਸਦੇ ਨਾ ਵੀ ਹੱਸਣਾ ਕਿਵੇਂ।
ਹਾਂ, ਕਈ ਵਾਰ ਗਾਣਾ ਵੀ ਸ਼ੂਟ ਕਰਦੇ ਨੇ।
ਹਾਂ, ਵੀ ਗਾਣਾ ਸ਼ੂਟ ਕਰਦੇ, ਕੈਮਰਾ ਫੇਸ ਕਰਨਾ ਵੀ ਸਿੱਖ ਗਏ। ਦੋ ਪੁਆਇੰਟ ਹੋ ਗਏ ਉਹਨਾਂ ਦੇ, ਖੁੱਲ ਗਏ। ਤੀਜਾ ਪੁਆਇੰਟ ਇਹ ਹੋ ਗਿਆ ਕਿ ਸਿੰਗਿੰਗ ਕਰਨ ਲਈ ਖੁੱਲ ਕੇ ਕਰਨੀ ਪੈਣੀ, ਉਹ ਵੀ ਕਲਾ ਹੈ। ਫਿਰ ਇਸ ਕਰਕੇ ਤੀਜਾ ਉਹਨਾਂ ਦਾ ਬੈਨੀਫਿਟ ਹੋ ਜਾਂਦਾ ਹੈ, ਉਹਨਾਂ ਕੋਲ ਆਡੀਅੰਸ ਹੈ।
ਹਾਂ, ਅਲੱਗ-ਅਲੱਗ ਆਡੀਅੰਸ ਹੁੰਦੀ ਹੈ ਜਿਵੇਂ ਨਾ, ਇਹਨਾਂ ਦੇ ਪੰਜਾਬੀ ਦੇ ਜਿਹੜੇ ਤੁਹਾਨੂੰ ਪਤਾ ਹੀ ਪੰਜਾਬੀ ਜਿਹਦੇ ਪਿੱਛੇ ਫਿਰ ਹਨਾ।
ਬਸ ਬਸ। ਜਦੋਂ ਆਡੀਅੰਸ ਹੈਗੀ ਹੈ, ਫਿਰ ਪ੍ਰੋਡਿਊਸਰ ਵੀ ਕਹਿੰਦਾ ਚਲੋ ਗੁੱਡ ਗੱਲ ਹੈ।
ਬਿਲਕੁਲ।
ਜੇ ਆਡੀਅੰਸ ਹੈਗੀ ਆ, ਆਪਾਂ ਇਹਨਾਂ ਨਾਲ ਸਭ ਕੁਝ ਹੈਗਾ।
ਫਾਲੋਅਰਸ ਵੀ ਨੇ ਉਹਨਾਂ ਦੇ।
ਮਤਲਬ ਸਿੱਖ ਵੀ ਹੋ ਗਏ, ਆਡੀਅੰਸ ਵੀ ਹੈਗੀ ਹੈ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਤੇ ਫਿਰ ਪੈਸਾ ਲਾਣਾ ਉਹਨਾਂ ਨੂੰ ਆਸਾਨ ਹੈ।
ਮੇਰਾ ਮਕਸਦ ਇਹੀ ਆ ਕਹਿਣ ਦਾ, ਮੈਂ ਅੱਜ ਜੋ ਮੈਂ ਇਸ਼ੂ ਲੈ ਕੇ ਚੱਲਿਆ, ਥੀਏਟਰ ਤੇ ਜੋ ਆਪਾਂ ਟੀਵੀ ਸੀਰੀਅਲਸ ਵਗੈਰਾ ਕਰਦੇ ਹਾਂ, ਉਹਨਾਂ 'ਚ ਡਿਫਰੈਂਸ ਕਰਨ ਦੀ ਥੋੜੀ ਜਿਹੀ ਕੋਸ਼ਿਸ਼ ਕਰ ਰਿਹਾ ਮੈਂ, ਹਨਾ। ਤਾਂ ਹੁਣ ਜਿਹੜੇ ਜਿਵੇਂ ਪੁਰਾਣੇ ਆਪਣੇ ਬਾਬੇ ਸੀਗੇ ਜਿਹੜੇ ਥੀਏਟਰ ਕਰ ਰਹੇ ਸੀ, ਹੁਣ ਵੀ ਕਰ ਰਹੇ ਨੇ, ਜਦ ਕਿ ਉਹ ਐਕਟਿੰਗ ਵੀ ਕਰ ਰਹੇ ਨੇ, ਲੇਕਿਨ ਉਹਨਾਂ ਦੀ ਜਿਹੜੀ ਭੁੱਖ ਆ ਗਈ, ਉਹ ਹਮੇਸ਼ਾ ਥੀਏਟਰ ਵੱਲ ਹੀ ਰਹਿੰਦੀ ਹੈਗੀ ਨਾ। ਇਹ ਇੱਕ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਐਕਟਿੰਗ ਤੁਸੀਂ ਉੱਥੇ ਆਪਣਾ ਕੈਮਰੇ ਦੇ ਮੂਹਰੇ ਕਰਿਆ ਨੇ, ਉਸ ਦੇ ਨਾਲ ਆਤਮਾ ਤ੍ਰਿਪਤ ਨਹੀਂ ਹੁੰਦੀ, ਜਾਂ ਕਹਿ ਦਈਏ ਕਿ ਥੀਏਟਰ ਹੀ ਤੁਹਾਨੂੰ ਜਾ ਕੇ ਸੰਤੁਸ਼ਟੀ ਮਿਲਦੀ ਹੈ?
ਐਕਚੁਅਲੀ ਜਿਵੇਂ ਹੁੰਦਾ ਨਾ, ਆਪਾਂ ਸ਼ਹਿਰਾਂ 'ਚ ਰਹਿਣ ਲੱਗ ਜਾਂਦੇ ਹਾਂ, ਆਪਾਂ ਕਹਿੰਦੇ ਪਿੰਡ ਤਾਂ ਜਾਣਾ ਹੀ ਹੈ। ਜੀ। ਪਿੰਡ ਛੱਡ ਨਹੀਂ ਹੁੰਦਾ।
ਹਾਂ।
ਉਦਾਂ ਹੀ ਹੈ ਬਸ ਵੀ ਆਪਾਂ ਸ਼ਹਿਰ ਤਾਂ ਪਹੁੰਚ ਗਏ, ਜੀ। ਪਰ ਪਿੰਡ ਤਾਂ ਆਪਣਾ ਥੀਏਟਰ ਹੀ ਹੈ।
ਬਿਲਕੁਲ।
ਰੂਟ ਹੈ ਆਪਣਾ।
ਰੂਟ।
ਮਤਲਬ ਉਹ ਤਾਂ ਕਰਨਾ ਜ਼ਰੂਰੀ ਹੈ ਨਾ। ਫਿਰ ਮਤਲਬ ਉੱਥੇ ਜਦੋਂ ਆਪਾਂ ਆਉਂਦੇ ਨਾ, ਆਪਣੇ ਆਪ ਨੂੰ ਖੁਸ਼ ਕਰਨ ਆਉਂਦੇ ਆ।
ਓਕੇ।
ਵੀ ਤ੍ਰਿਪਤੀ ਐ ਵੀ ਹੁੰਦਾ ਨੀ ਕਿ ਜਿਹੜੀ ਚੀਜ਼ ਆਪਾਂ ਜਿੱਥੇ ਐ ਸੀਗੇ, ਅੱਜ ਉੱਥੇ ਐ ਜਾਈਏ। ਵੀ ਜਿੱਥੇ ਆਪਾਂ ਸਟਾਰਟ ਕੀਤਾ, ਉੱਥੇ ਕੁਝ ਬਣ ਕੇ ਜਾਈਏ, ਮਜ਼ਾ ਨਹੀਂ ਆਉਂਦਾ? ਜਿਵੇਂ ਆਪਾਂ ਕੁਝ ਬਣ ਗਏ, ਆਪਾਂ ਪਿੰਡ 'ਚ ਜਾਂਦੇ ਹਾਂ ਆਪਣੇ, ਆਪਾਂ ਨੂੰ ਮਜ਼ਾ ਆਉਂਦਾ ਨਾ, ਵੀ ਮੈਂ ਇਹ ਹਾਂ, ਵੀ ਆਪਣੀ ਤ੍ਰਿਪਤੀ ਵੀ ਹੁੰਦੀ, ਨਾਲ ਦੁਬਾਰਾ ਸਿੱਖ ਕੇ ਵੀ ਆਉਂਦਾ ਬੰਦਾ।
ਬਿਲਕੁਲ।
ਹੋਰ ਨਾ, ਮਤਲਬ ਹੋਰ ਕੁਝ ਨਵਾਂ ਯੂਥ ਆਉਂਦਾ, ਉਹਨਾਂ ਤੋਂ ਸਿੱਖਣ ਨੂੰ ਮਿਲਦਾ। ਜੀ। ਉਹ ਚੇਂਜ ਹੋ ਗਈ ਜਨਰੇਸ਼ਨ।
ਜੀ।
ਆਪਾਂ ਮੈਚ ਕਰਨਾ।
ਸੋਹਣਾ ਹੋਣਾ ਜ਼ਰੂਰੀ ਹੈ ਐਕਟਰ ਲਈ? ਐਕਟਰ ਤੇ ਸੋਹਣਾ ਦੇ ਵਿੱਚ ਕੁਝ?
ਦੇਖੋ, ਸੋਹਣਾ ਹੋਣਾ, ਜਦੋਂ ਬੰਦਾ ਆਂਦਾ ਹੈ, ਉਦੋਂ ਹਰੇਕ ਕੋਈ ਸਿੰਪਲ ਹੀ ਹੁੰਦਾ।
ਜੀ।
ਮਤਲਬ ਹੁੰਦਾ ਕੀ ਹੈ, ਜਦੋਂ ਇਸ ਲਾਈਨ 'ਚ ਪਹੁੰਚਦਾ ਹੈ, ਥੀਏਟਰ 'ਚ ਬਹੁਤ ਸਿੰਪਲ ਰਹਿੰਦਾ ਬੰਦਾ, ਕਿਉਂਕਿ ਉੱਥੇ ਇੰਨਾ ਕੋਈ ਫਰਕ ਨਹੀਂ ਪੈਂਦਾ ਵੀ ਠੀਕ ਹੈ, ਆਪਣੇ ਹਿਸਾਬ ਨਾਲ ਚੱਲੀ ਜਾਂਦਾ। ਪਰ ਜਦੋਂ ਇਸ ਲਾਈਨ 'ਚ ਪਹੁੰਚਦਾ, ਬੰਦੇ ਨੂੰ ਪਤਾ ਮੈਂ ਕੈਮਰੇ ਅੱਗੇ ਐਂ ਦਿਖਣਾ, ਉਹ ਦਿਖਣਾ, ਤਾਂ ਉਹ ਫਿਟਨੈਸ ਵੱਲ ਵੀ ਧਿਆਨ ਦਿੰਦਾ, ਆਪਣੇ ਸੋਹਣੇਪਣ ਵੱਲ ਵੀ ਧਿਆਨ ਦਿੰਦਾ। ਜਦੋਂ ਉਹ ਆਪਣੀ ਕੇਅਰ ਕਰਨ ਲੱਗ ਜਾਂਦਾ, ਸੋਹਣਾ ਲੱਗਣ ਲੱਗ ਜਾਂਦਾ।
ਬਿਲਕੁਲ।
ਕੋਈ ਵੀ ਇਨਸਾਨ ਹੈ, ਸਾਰੇ ਇਨਸਾਨ ਹੀ ਸੋਹਣੇ। ਕੌਣ ਨਹੀਂ ਸੋਹਣਾ ਹੈਗਾ?
ਬਿਲਕੁਲ।
ਹਰੇਕ ਦੇ
ਨਹੀਂ, ਕਈ ਵਾਰੀ ਹੁਣ ਮੈਂ ਐਗਜ਼ਾਮਪਲ, ਮੈਂ ਫਿਲਮ ਦੇਖ ਰਿਹਾ ਕੋਈ, ਸ਼ਾਹਰੁਖ ਖਾਨ ਨੂੰ ਦੇਖ ਰਿਹਾ, ਸਿੱਧੀ ਲੈ ਕੇ ਚੱਲੀਏ ਨਾ, ਤਾਂ ਮੈਂ ਸੋਚਾਂਗਾ ਮੈਂ ਵੀ ਇਹਦੇ ਵਰਗਾ ਬਣਾਂ ਜਾਂ ਮੈਂ ਇਹਦੇ ਵਰਗੀ ਐਕਟਿੰਗ ਕਰਾਂ ਨਾ।
ਨਹੀਂ, ਹੁਣ ਸ਼ਾਹਰੁਖ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਉਹਦੇ ਬਾਰੇ ਜੇ ਪੜ੍ਹੋਗੇ ਕਿਸੇ ਵੀ, ਉਹਨੂੰ ਸੋਹਣਾ ਮੰਨਦੇ ਹੀ ਨਹੀਂ।
ਜੀ।
ਉਹ ਕਹਿੰਦੇ ਐਕਸ ਫੈਕਟਰ ਹੈ ਉਹਦੇ 'ਚ।
ਜੀ।
ਔਰ ਐਸਾ ਐਕਸ ਉਹ ਅਟਰੈਕਟ ਕਰਦਾ ਹੈ। ਉਹਨੇ ਮੇਨਟੇਨ ਕੀਤਾ, ਇਸ ਉਮਰ 'ਚ ਵੀ ਆ ਕੇ ਦੇਖੋ ਉਹਨੇ ਫਿਜ਼ੀਕ ਬਣਾਈ।
ਜੀ।
ਮਤਲਬ ਉਹ ਚੇਂਜਸ ਲਿਆਂਦਾ ਹੈ। ਵੀ ਜਿਵੇਂ ਟਾਈਮ ਚੇਂਜ ਹੁੰਦਾ, ਉਹ ਵੀ ਚੇਂਜ ਹੋ ਜਾਂਦਾ।
ਜਿਵੇਂ ਕਿ ਐਕਟਿੰਗ ਹੈ ਜਿਹੜੀ ਥੀਏਟਰ ਹੈਗਾ, ਉਹਦੇ ਵਿੱਚ ਜਿੰਨੇ ਵੀ ਆਪਣੇ ਥੀਏਟਰ ਕਲਾਕਾਰ ਨੇਗੇ, ਉਹ ਐਕਟਿੰਗ ਦੇ ਵੱਲ ਜ਼ਿਆਦਾ ਉਹਨਾਂ ਦਾ ਝੁਕਾਅ ਸੀਗਾ। ਜਿਵੇਂ ਓਮ ਪੁਰੀ ਲਗਾ ਲਓ, ਕੁਲਭੂਸ਼ਣ ਖਰਬੰਦਾ ਜੀ ਹੋ ਗਏ ਨਾ, ਜਿੰਨੇ ਵੀ ਨੇ ਇਹਨਾਂ ਦੇ, ਜੋ ਇਹਨਾਂ ਦੀ ਇੰਟਰਵਿਊਜ਼ ਮੈंने ਦੇਖੀਆਂ ਨੇਗੀਆਂ, ਵਾਚ ਕੀਤਾ, ਉਹ ਕਹਿੰਦੇ ਸੀ ਸੋਹਣੇ ਵੀ ਤਾਂ ਨਹੀਂ ਸੀਗੇ, ਉਹਨਾਂ ਨੂੰ ਖੁਦ ਨੂੰ ਵੀ ਪਤਾ, ਬਟ ਜਿਹੜੀ ਉਹਨਾਂ ਦੀ ਐਕਟਿੰਗ ਸੀ ਉਹ ਬਹੁਤ ਜ਼ਿਆਦਾ ਸੋਹਣੀ ਸੀਗੀ।
ਹਾਂਜੀ, ਕੁਲਭੂਸ਼ਣ ਖਰਬੰਦਾ ਜੀ ਹੋ ਗਏ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਉਹਨਾਂ ਨੇ ਸਟਰਗਲ ਵੀ ਕੀਤੀ, ਐਸੀ ਗੱਲ ਨਹੀਂ ਸਟਰਗਲ ਨਹੀਂ ਕੀਤੀ।
ਬਿਲਕੁਲ।
ਛੋਟੇ ਛੋਟੇ ਸ਼ਹਿਰਾਂ 'ਚ ਉੱਠ ਕੇ ਕਿੱਥੇ ਕਿੱਥੇ ਗਏ ਉਸ ਟਾਈਮ 'ਚ, ਜਦੋਂ ਕੋਈ ਸੋਚ ਵੀ ਨਹੀਂ ਸਕਦਾ ਸੀਗਾ।
ਜੀ। ਬਿਲਕੁਲ।
ਤੇ ਦੂਜੀ ਗੱਲ ਮੈਂ ਨਸੀਰੁਦੀਨ ਸ਼ਾਹ ਜੀ ਦੀ ਗੱਲ ਦੱਸਦਾ। ਨਸੀਰੁਦੀਨ ਸ਼ਾਹ ਜੀ ਕਹਿੰਦੇ, ਹੁਣ ਉਹਨਾਂ ਦਾ ਆਇਆ ਸੀ ਇੱਕ ਸਟੇਟਮੈਂਟ, ਕਹਿੰਦੇ ਜੇ ਮੈਨੂੰ ਹੁਣ ਤੱਕ ਵੀ ਕੋਈ ਰੋਲ ਨਾ ਮਿਲਦਾ ਨਾ, ਮੈਂ ਸਟਰਗਲ ਕਰਦਾ ਹੁੰਦਾ।
ਜੀ।
ਇੰਨੀ ਮਤਲਬ ਪੱਕਾ ਬੰਦਾ ਚਾਹੀਦਾ।
ਬਿਲਕੁਲ। ਥੀਏਟਰ ਤੇ ਐਕਟਿੰਗ ਦੇ ਵਿੱਚ ਇਹੀ, ਹੀਰੋ ਬਣਨ ਦੇ ਵਿੱਚ ਇਹੀ ਡਿਫਰੈਂਸ ਆ ਸਰ ਮੇਰੇ ਖਿਆਲ 'ਚ।
ਦੇਖੋ, ਹੀਰੋ ਤੋਂ ਉੱਪਰ ਪਹੁੰਚ ਜਾਂਦੇ ਹੋ, ਹੀਰੋ ਦੀ ਤਾਂ ਲੋੜ ਹੀ ਨਹੀਂ ਪੈਂਦੀ, ਉਹਨਾਂ ਤੇ ਮੂਵੀ ਬਣਨ ਲੱਗ ਜਾਂਦੀ ਹੈ, ਇਹ ਕਰੈਕਟਰ ਹੈ, ਇਹਦੀ ਮੂਵੀ ਹੈ।
ਹਾਂ, ਹੀਰੋ ਤੋਂ ਉੱਪਰ, ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਤੇ ਹੁਣ ਤੁਹਾਡੇ ਤੇ ਆਪਾਂ ਵਾਪਸ ਆਵਾਂਗੇ। ਹੁਣ ਜਿਹੜਾ ਤੁਹਾਡਾ ਰੋਲ ਚੱਲ ਰਿਹਾ ਪੰਜਾਬੀ ਟੀਵੀ ਦੇ ਉੱਤੇ, ਜੀ ਪੰਜਾਬੀ, ਹਨਾ?
ਹਾਂ, ਸ਼ਿਵਿਕਾ ਤੇ ਚੱਲ ਰਿਹਾ। ਹਾਂਜੀ
ਹਾਂਜੀ। ਤੇ ਜਿਹੜਾ ਰੋਲ ਤੁਹਾਨੂੰ ਨੈਗੇਟਿਵ ਮਿਲਿਆ ਹੈਗਾ, ਇਹ ਮਤਲਬ ਤੁਸੀਂ ਖੁਸ਼ ਹੋ ਇਸ ਤੇ, ਸੰਤੁਸ਼ਟ ਹੋਗੇ ਕਿ ਮੈਂ ਨੈਗੇਟਿਵ ਰੋਲ ਕਰ ਰਿਹਾ, ਇੰਨੇ ਸੋਹਣੇ ਸੁਨੱਖੇ ਮੁੰਡੇ ਨੂੰ ਨੈਗੇਟਿਵ ਰੋਲ ਦਿੱਤਾ?
ਹਾਂਜੀ ਹਾਂਜੀ। ਦੇਖੋ, ਕਰੈਕਟਰ ਦਾ ਕਰੈਕਟਰ ਹੀ ਹੈ, ਆਪਾਂ ਨੂੰ ਨਿਭਾਉਣਾ ਪੈਂਦਾ।
ਜੀ। ਜੀ।
ਕੋਈ ਕਰੈਕਟਰ ਮਿਲ ਜਾਏ, ਆਪਾਂ ਉਹਨੂੰ ਜਸਟੀਫਾਈ ਕਰਨਾ, ਮਤਲਬ ਉਹਨੂੰ ਪੂਰਾ ਕਰਨਾ ਹੈ।
ਜੀ।
ਉੱਥੇ ਆਪਾਂ ਨੂੰ ਸਿਰਫ ਪੜ੍ਹ ਕੇ ਸੁਣਾ ਦਿੱਤਾ ਜਾਂਦਾ ਇਹ ਕਰੈਕਟਰ ਹੈ, ਉਹਦੀ ਜਾਨ ਪਾਣੀ ਹੈ, ਇਹ ਤੁਸੀਂ ਪਾਣੀ ਹੈ।
ਜੀ। ਜੀ।
ਉਹ ਚਾਹੇ ਨੈਗੇਟਿਵ ਹੋ ਚਾਹੇ ਪੋਜ਼ਿਟਿਵ ਹੋਵੇ।
ਜੀ।
ਐਸੀ ਗੱਲ ਨਹੀਂ, ਪੋਜ਼ਿਟਿਵ ਵੀ ਕਰੂੰਗਾ ਮੈਂ, ਓਨੈਸਟ ਵਾਲੇ ਵੀ ਕਰੂੰਗਾ, ਉਹਦੇ 'ਚ ਫਿਰ ਉਦਾਂ ਦੀ ਮਿਹਨਤ ਹੈ।
ਬਿਲਕੁਲ। ਜੀ।
ਤੇ ਮਤਲਬ ਮੈਂ ਤਾਂ ਕਹਿੰਦਾ ਕਰੈਕਟਰ ਕਰੈਕਟਰ ਹੈ, ਕੋਈ ਫੜ ਲਓ, ਕਰ ਲਓ, ਕਿਉਂਕਿ ਤੁਸੀਂ ਕਲਾਕਾਰ ਹੋ, ਕਲਾਕਾਰ ਨੇ ਤਾਂ ਕਰਨਾ ਹੈ।
ਬਿਲਕੁਲ। ਬਿਲਕੁਲ। ਹਾਂ, ਜੈਸੇ ਅਮਿਤਾਭ ਬੱਚਨ ਜੀ ਆਪਾਂ ਗੱਲ ਲੈ ਕੇ ਚੱਲੀਏ ਨਾ, ਕੈਸੇ ਕੈਸੇ ਰੋਲ ਕੀਤੇ ਨੇ ਉਹਨਾਂ ਨੇ, ਹਨਾ?
ਹਾਂਜੀ ਹਾਂਜੀ,
ਦੇਖ ਲਓ, ਬਚਪਨ ਦੇ ਵੀ ਕਰਕੇ, ਫਿਰ ਉਹ ਹੁਣ ਉਹ ਪੁਜਾਰੀ ਦਾ ਵੀ ਰੋਲ ਕਰ ਰਹੇ ਨੇ ਇੱਕ ਮੇਰੇ ਖਿਆਲ, ਹਨਾ?
ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਮਤਲਬ ਉਹੀ ਹੈ, ਮਤਲਬ ਕਲਾਕਾਰ ਨੇ ਕਲਾ ਦਿਖਾਣੀ ਹੈ ਜੀ।
ਬਿਲਕੁਲ। ਹੁਣ ਤੁਸੀਂ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹੋਗੇ। ਤੁਸੀਂ ਜਿਹੜੇ ਹੁਣ ਇਸ ਇੰਡਸਟਰੀ 'ਚ ਗਏ ਹੋਗੇ ਤੇ ਹੁਣ ਅੱਗੇ ਕੀ ਸੋਚਿਆ ਇਸ ਲਾਈਫ ਬਾਰੇ ਕਿ ਹੁਣ ਮੁੰਬਈ ਕੂਚ ਕਰਨਾਗਾ?
ਨਹੀਂ, ਦੇਖੋ, ਆਪਣੇ ਐਫਰਟਸ ਤਾਂ ਪੂਰੇ ਰਹਿਣਗੇ।
ਜੀ।
ਪਹਿਲਾਂ ਪੰਜਾਬੀ ਨੂੰ ਸਮਰਪਿਤ ਹੋਵਾਂਗੇ, ਫਿਰ ਜੇ ਮੌਕਾ ਮਿਲੇਗਾ ਜ਼ਰੂਰ ਜਾਵਾਂਗੇ।
ਜੀ। ਜੀ।
ਮਤਲਬ ਐਫਰਟ ਜਾਰੀ ਹੈ, ਕੋਸ਼ਿਸ਼ਾਂ ਰਹਿਣੀਆਂ, ਪੋਜ਼ਿਟਿਵ ਰਹਿਣਾ ਇਹ ਬਹੁਤ ਜ਼ਰੂਰੀ ਹੈ।
ਜੀ। ਜੀ। ਜੀ।
ਪੋਜ਼ਿਟਿਵ ਰਹੋ, ਐਫਰਟਸ ਕਰੋ, ਟੈਨਸ਼ਨ ਨਾ ਲਓ, ਹੋ ਜਾਏਗਾ, ਕੋਈ ਚੱਕਰ ਨਹੀਂ।
ਜੀ। ਜੀ। ਇਸ ਇੰਡਸਟਰੀ ਦੇ ਵਿੱਚ ਨੇਗੇ ਲੋਕ ਨਾ, ਇਹ ਮਤਲਬ ਬਹੁਤ ਜ਼ਿਆਦਾ ਉਹ ਹੁੰਦੇ ਨੇਗੇ ਵੀ ਪੈਸਾ ਲੈਂਦੇ ਨੇ, ਵੀ ਜਿਵੇਂ ਉਹਨਾਂ ਨੂੰ ਇੱਕ ਭਰਮ ਰਹਿੰਦਾ ਵੀ ਪਰ ਡੇ ਦੇ ਹਿਸਾਬ ਨਾਲ ਜਿਵੇਂ ਲੱਖਾਂ ਰੁਪਏ ਕਮਾ ਰਹੇ। ਕੀ ਇਹ ਸੱਚਾਈ ਹੈ ਭਾਜੀ?
ਇਹ ਦੇਖੋ, ਅਲੱਗ-ਅਲੱਗ ਸਲੈਬਸ, ਜਿਵੇਂ ਸਲੈਬ ਆਪਾਂ, ਜਿਵੇਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਅਲੱਗ-ਅਲੱਗ ਤਰੀਕੇ ਦਾ, ਜੋ ਜੋ ਐਕਸਪੀਰੀਅੰਸ ਵਧੀ ਜਾਂਦਾ, ਪੈਸਾ ਵੀ ਵਧੀ ਜਾਂਦਾ। ਕੋਈ ਵੀ ਕੰਮ ਲੈ ਲਓ, ਜੇ ਆਪਾਂ ਬਿਜ਼ਨਸ ਵੀ ਕਰਾਂਗੇ, ਟਾਈਮ ਜ਼ਿਆਦਾ ਲਾਵਾਂਗੇ ਤਾਂ ਇੱਕ ਸਟੇਜ ਆਏਗੀ ਜੋ ਪੈਸਾ ਵੱਧ ਜਾਏਗਾ। ਉਹ ਤਾਂ ਕੁਝ ਕਰੈਕਟਰਸ ਦਾ ਪੈਸਾ ਜ਼ਿਆਦਾ ਹੁੰਦਾ ਤੇ ਕੁਝ ਦਾ ਘੱਟ ਹੁੰਦਾ। ਮਤਲਬ ਐ ਨਹੀਂ ਵੀ ਬਹੁਤ ਹੀ ਅੰਨੀ ਕਮਾਈ ਹੋ ਰਹੀ ਹੈ ਜਾਂ ਇਹੋ ਜਿਹਾ ਕੁਝ ਹੈਗਾ, ਇਹੋ ਜਿਹਾ ਕੁਝ ਨਹੀਂ ਹੈਗਾ। ਮਤਲਬ ਜਿਹੜੇ ਸਟਾਰ ਹੈਗੇ, ਉਹ ਤਾਂ ਦੇਖੋ
ਇਹ ਮੈਂ ਕੁਐਸਚਨ ਤਾਂ ਮੈंने ਕੀਤਾ, ਜਿਹੜੇ ਥੀਏਟਰ ਵਾਲੇ ਨੇਗੇ ਉਹਨਾਂ ਨੂੰ ਮੇਰੇ ਖਿਆਲ ਸ਼ਾਇਦ ਕੋਈ ਮਿਹਨਤਾਨਾ ਨਹੀਂ ਮਿਲਦਾ ਇਸ, ਅਗਰ ਤੁਸੀਂ ਨਾ ਕੰਪੈਰੀਜ਼ਨ ਕਰ ਦਿਆਂਗੇ।
ਉੱਥੇ ਅਵਾਰਡ ਆਫ ਮਤਲਬ ਛੋਟਾ ਜਿਹਾ ਪ੍ਰਾਈਜ਼ ਮਿਲ ਜਾਂਦਾ ਹੁੰਦਾ ਵੀ ਤੁਸੀਂ ਕੀਤਾ, ਬਟ ਸਿੱਖਣ ਨੂੰ ਵੀ ਤਾਂ ਕਿੰਨਾ ਮਿਲ ਰਿਹਾ।
ਜੀ ਨਹੀਂ, ਉਹ ਤਾਂ ਉਹੀ ਤਾਂ ਤੁਹਾਡੀ ਬੇਸ ਤੁਹਾਡਾ ਉਹੀ ਹੈ ਨਾ, ਜਿੱਥੋਂ ਤੁਸੀਂ ਸਟਾਰਟ ਹੋ ਕੇ ਉੱਥੇ ਜਾ ਕੇ ਇੰਨਾ ਵੱਡਾ ਪੜ੍ਹਾਈ ਹੈ।
ਬੇਸ ਆਪਾਂ ਉਹ ਤਾਂ ਪੜ੍ਹਾਈ ਹੈ, ਪੜ੍ਹਾਈ 'ਚ ਜੇ ਪੈਸੇ ਮਿਲ ਰਹੇ ਆ, ਆਪਾਂ ਫੀਸ ਤਾਂ ਨਹੀਂ ਦੇ ਰਹੇ। ਮਿਲ ਹੀ ਰਿਹਾ ਆਪਾਂ ਨੂੰ। ਪੜ੍ਹਾਈ ਕਰਦੇ ਹੋਏ ਕੌਣ ਦਿੰਦਾ ਪੈਸੇ? ਵਜ਼ੀਫਾ ਮਿਲ ਰਿਹਾ, ਲੈ ਲਓ।
ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਕਰੋ ਜੋ ਕਰਨਾ ਹੈ, ਕਮਾਓ। ਬਥੇਰਾ ਫੀਲਡ ਹੈ, ਹਿੰਦੀ, ਪੰਜਾਬੀ, ਜਿੱਧਰ ਮਰਜ਼ੀ ਜਾਓ।
ਹੂੰ ਹੂੰ ਤੇ ਤੁਸੀਂ ਮਤਲਬ ਹੁਣ ਜਦੋਂ ਇੰਡਸਟਰੀ ਜੁਆਇਨ ਕੀਤੀ ਤਾਂ ਕਿਸ ਨੂੰ ਫੋਲੋ ਕਰ ਰਹੇ ਸੀ? ਇੱਕ ਮਾਈਂਡ 'ਚ ਕੀ ਸੀ ਵੀ ਮੈਂ ਉਹਦੇ ਵਰਗਾ ਬਣਨਾ? ਕੋਈ ਏਦਾਂ ਦਾ ਐਕਟਰ ਹੈਗਾ ਤੁਹਾਡੇ ਮਾਈਂਡ 'ਚ?
ਹਾਂ, ਸ਼ਾਹਰੁਖ ਹੀ ਹੈ ਜੀ, ਜਿਹਦਾ ਨਾਮ ਲਿੱਤਾ ਸੀ। ਮੋਟੀਵੇਸ਼ਨ ਮਿਲਦੀ ਉਸ ਤੋਂ। ਇੱਕ ਆਮ ਬੰਦਾ ਦਿੱਲੀ ਦਾ, ਮਤਲਬ ਉੱਥੋਂ ਪਹੁੰਚਿਆ, ਕਿੰਗ ਬਣਿਆ ਹੋਇਆ।
ਕਿੰਗ ਬਣਿਆ ਜੀ।
ਬਹੁਤ ਔਖਾ ਹੈ। ਬਾਕੀਆਂ ਦੇ ਆਪਾਂ ਨਾਮ ਨਹੀਂ ਲੈਂਦੇ, ਪਰ ਸਾਰੇ ਕਿਤੇ ਨਾ ਕਿਤੇ ਕੋਈ ਨਾ ਕੋਈ
ਯਾਨੀ ਕਿ ਤੁਸੀਂ ਸ਼ਾਹਰੁਖ ਖਾਨ ਨੂੰ ਫੋਲੋ ਕਰਦੇ ਹੋ?
ਹਾਂ, ਮੈਂ ਫੋਲੋ ਕਰਦਾ ਜੀ ਉਹਨੂੰ। ਮੈਂ ਉਸ ਤੋਂ ਮੋਟੀਵੇਟ ਹੁੰਦਾ ਵੀ ਕਿਵੇਂ ਬੰਦਾ, ਦੇਖੋ, ਫਿਜ਼ੀਕ ਵੀ ਇਸ ਟਾਈਮ ਉਮਰ ਤੱਕ ਰੱਖਣੀ ਆਸਾਨ ਨਹੀਂ ਹੈਗੀ। ਆਪਣੇ ਜੇ ਦੇਖੀਏ ਇਸ ਉਮਰ ਚ ਆ ਕੇ ਹੌਸਲਾ ਹੀ ਛੱਡ ਜਾਂਦੇ ਵੀ ਸਾਡੀ ਤਾਂ ਉਮਰ ਹੀ ਖਤਮ ਹੋ ਗਈ। ਮਤਲਬ ਇਹ ਕਲਾ ਦਾ ਇਹ ਵੀ ਫਾਇਦਾ, ਬੰਦਾ ਜਿੰਦਾ ਰਹਿੰਦਾ ਹੈ। ਕਲਾ ਦਾ ਇਹ ਬਹੁਤ ਬੜਾ ਫਾਇਦਾ ਵੀ ਬੰਦਾ ਹਮੇਸ਼ਾ ਲਾਈਵ ਰਹਿੰਦਾ ਵੀ ਨਹੀਂ, ਅੱਗੇ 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 ਦੀ ਅੱਗੇ ਸੋਚੀ ਜਾਂਦਾ ਵੀ ਮੈਂ ਇਹ ਕਰੂੰਗਾ, ਉਹ ਕਰੂੰਗਾ, ਉਹ ਹਮੇਸ਼ਾ ਯੰਗ ਰਹਿੰਦਾ।
ਠੀਕ ਹੈ, ਯਾਨੀ ਕਿ ਕਹਿ ਦਿੰਦੇ ਆਪਾਂ ਜੋ ਥੀਏਟਰ ਤੇ ਕੈਮਰੇ ਦੇ ਸਾਹਮਣੇ ਕਰ ਰਹੇ ਹੋਗੇ ਤਾਂ ਤੁਹਾਡੀ ਜੋ ਜਿੰਨਾ ਵੀ ਤੁਸੀਂ ਕੁਝ ਸਿੱਖਦੇ ਹੋਗੇ ਥੀਏਟਰ ਤੋਂ, ਉਹ ਜਾ ਕੇ ਅੱਗੇ ਕੈਮਰੇ ਦੇ ਸਾਹਮਣੇ ਪਰੋਸਦੇ ਹੋ, ਹਨਾ? ਵੀ ਉਹੀ ਤੁਹਾਡਾ ਸਕੂਲਿੰਗ ਜਿਹੜੀ ਆ ਤੁਹਾਡੀ Theatre ਹੈਗੀ ਤੇ ਜੋ ਤੁਹਾਡੇ ਐਗਜ਼ਾਮ ਹੋ ਰਹੇ ਨੇ ਉਹ ਕੈਮਰੇ ਦੇ ਸਾਹਮਣੇ ਹੋ ਰਹੇ ਨੇ।
Schooling। ਸਕੂਲਿੰਗ ਕੀਤੀ, ਉਸ ਤੋਂ ਬਾਅਦ ਜਿਵੇਂ ਆਪਾਂ ਪੜ੍ਹਾਈ ਥੋੜੀ ਚੇਂਜ ਹੋ ਜਾਂਦੀ, ਥੋੜੀ ਚੇਂਜ ਕਰਕੇ ਦੇਣਾ ਉਹੀ ਹੈ, ABC ਉਹੀ ਹੈ। ਉਹ ਨਹੀਂ ਬਦਲਣੀ।
ਠੀਕ ਹੈ, ਜਾਣੀ ਕਿ ਆਪਦਾ ਜੋ ਐਕਟਿੰਗ ਦੀ ਹੈ ਨਾ ਤੁਹਾਡੀ ਉਹ ਹੈਗੀ ਊੜਾ ਆੜਾ ਨਾ, ਤਾਂ ਉੱਥੇ ਜਾ ਕੇ ਪੂਰੇ ਜੋ ਲੇਖ ਲਿਖਣੇ ਨੇ ਤਾਂ ਕੈਮਰੇ PhD ਕਰਨੀ।
ਊੜਾ ਪੜ੍ਹ ਲਿਆ। ਹਾਂ। ਉੱਥੇ PhD ਕਰ ਲੈਣੀ।
ਹਾਂ, ਬਿਲਕੁਲ। ਸੋ ਇਹ ਸਨ ਵਿਸ਼ਵਨਾਥ ਜੀ, ਜਿਨ੍ਹਾਂ ਨਾਲ ਆਪਾਂ ਨੇ ਥੀਏਟਰ ਤੇ ਫਿਲਮ ਇੰਡਸਟਰੀ ਦੇ ਵਿੱਚ ਕੀ ਕੀ ਔਂਕੜਾਂ ਜਾਂ ਕੀ ਕੁਝ ਪਰੇਸ਼ਾਨੀਆਂ ਨੇ, ਉਹਦੇ ਬਾਰੇ ਡਿਸਕਸ਼ਨ ਕੀਤੀ ਤੇ ਨੈਕਸਟ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ ਜੀ।